ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਨਗਰ ਕੌਂਸਲ ਵੱਲੋਂ ਈਓ ਸਾਹਿਬ ਵੀ ਖੜੇ ਆ, ਸਾਡੇ ਸੈਂਟਰੀ ਇੰਸਪੈਕਟਰ ਰਾਜ ਕੁਮਾਰ ਵੀ ਖੜੇ ਆ। ਹਵਰੋ ਜਿਹੜੇ ਆ ਪਸ਼ੂ ਫੜਦੇ ਆ, ਇਹਨਾਂ ਨੇ ਸਵੇਰ ਦੇ ਆ ਛੇ ਵਜੇ ਦੇ ਇੱਥੇ ਆਏ ਹੋਏ ਆ। ਅੱਜ ਅਸੀਂ ਇੱਕੀ ਪਸ਼ੂ ਇਕੱਠੇ ਕਰ ਲਏ ਆ। ਅਸੀਂ ਚੌਧਰੀ ਅਮਰ ਕੁਮਾਰ ਦੀ ਜਿਹੜੀ ਹੈਗੀ ਆ ਗ- ਉਹਦਾ ਨਾਂ ਗਊਸ਼ਾਲਾ ਦੇ ਪਿਛਲੇ ਬੈਕ ਸਾਈਡ, ਅਸੀਂ ਚੌਧਰੀ ਅਮਰ ਕੁਮਾਰ ਦਾ ਵੀ ਧੰਨਵਾਦ ਕਰਦੇ ਹਾਂ ਵੀ ਅੱਜ ਤੋਂ ਹੁਣ ਇਹ ਟਰੱਕ ਆ ਰਿਹਾ ਅੱਧੇ ਘੰਟੇ ਨੂੰ, ਰੋਜ਼ ਇੱਕ ਟਰੱਕ ਭਰ ਕੇ ਅਸੀਂ ਮੰਨ ਲਓ ਜਿੰਨੇ ਵੀ ਮਲੋਟ 'ਚ ਪਸ਼ੂ ਹੈ, ਛ- ਛੇਤੀ ਤੋਂ ਛੇਤੀ ਆਪਣੀ ਗਊਸ਼ਾਲਾ ਕਿਹੜੀ ਹੈਗੀ ਆ? ਰੱਤਾ ਟਿੱਬਾ ਭੇਜ ਦਿੱਤੀ ਜਾਣਗੇ। ਤੇ ਅਸੀਂ ਮੰਨ ਲਓ ਇਹ ਕੰਮ ਹੁਣ ਰੁਕੂਗਾ ਨਹੀਂ ਜਿੰਨੇ ਦਿਨ ਸਾ- ਇਹਨਾਂ ਨੂੰ ਕਿਹਾ ਵੀ ਆ ਖੜੇ, ਸਾਡੇ ਕੋਲ ਬੰਦੇ ਵੀ ਖੜੇ ਆ। ਮੈਂ ਮਲੋਟ ਉਹਨਾਂ ਨਾਲ ਕਿ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹਣਾ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਈ ਵੀ ਪਸ਼ੂ ਇੱਥੇ ਰਵੇ ਨਾ ਤੇ ਸ਼ਹਿਰ ਨਿਵਾਸੀਆਂ ਨੂੰ ਕੋਈ ਵੀ ਕਿਸੇ ਚੀਜ਼ ਦਾ ਖਤਰਾ ਨਾ ਰਵੇ। ਬਾਕੀ ਉਹ ਸਭ ਤੁਸੀਂ ਵੀ ਦੱਸ ਦਿਓ।
ਅੱਜ ਜਿਵੇਂ ਅਸੀਂ ਸ਼ੁਰੂਆਤ ਕੀਤੀ ਹੈ ਸ਼ਹਿਰ ਦੇ ਵਿੱਚ, ਜਿਵੇਂ ਅੱਗੇ ਕੰਪਲੇਂਟਾਂ ਆ ਰਹੀਆਂ ਸੀ ਕਿ ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਬਹੁਤ ਨੇ, ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਅਸੀਂ ਸਾਰੇ ਹੁਣ ਅ, ਜਿਹੜੇ ਅਵਾਰਾ ਪਸ਼ੂ ਨੇ, ਉਹਨਾਂ ਨੂੰ ਸਰਕਾਰੀ ਗਊਸ਼ਾਲਾ ਰੱਤਾ ਟਿੱਬਾ ਵਿੱਚ ਭੇਜਾਂਗੇ ਤਾਂ ਕਿ ਸ਼ਹਿਰ ਵਾਸੀਆਂ ਨੂੰ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।